Patiala ਲੋਕ ਸਭਾ ਹਲਕੇ ਤੋਂ ਬੀਜੇਪੀ ਦੀ ਉਮੀਦਵਾਰ ਪ੍ਰਨੀਤ ਕੌਰ ਵੱਲੋਂ ਸਮਾਣਾ ਦੇ ਵਿੱਚ ਅੱਜ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਭਾਰੀ ਗਿਣਤੀ ਦੇ ਵਿੱਚ ਬੀਜੇਪੀ ਵਰਕਰ ਸ਼ਾਮਿਲ ਹੋਏ। ਇਸ ਸਮਾਗਮ ਦੇ ਦੌਰਾਨ ਸਮਾਣਾ ਦੇ ਸਾਬਕਾ ਨਗਰ ਕੌਂਸਲ ਮੈਂ- ਮੈਂਬਰ ਅਵਿਨਾਸ਼ ਡਾਂਗ, ਮੌਜੂਦਾ ਨਗਰ ਕੌਂਸਲ ਮੈਂਬਰ ਸੁਖਵੀਰ ਸਿੰਘ ਅਤੇ ਪ੍ਰਦਮਨ ਸਿੰਘ ਬਿਰਕ ਮਿਆਲਾਂ ਵਾਲੇ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਿਲ ਹੋਏ। ਉਹਨਾਂ ਦੇ ਨਾਲ ਸੈਂਕੜੋਂ ਵਰਕਰ ਬੀਜੇਪੀ 'ਚ ਸ਼ਾਮਿਲ ਹੋਏ। ਉਹਨਾਂ ਨੇ ਕਿਹਾ ਕਿ ਬੀਜੇਪੀ ਦਾ ਪਰਿਵਾਰ ਵਧ ਰਿਹਾ ਹੈ ਔਰ ਮੈਨੂੰ ਆਸ ਹੈ ਕਿ ਲੋਕ ਮੈਨੂੰ ਜਿਤਾ ਕੇ ਲੋਕ ਸਭਾ 'ਚ ਭੇਜਣਗੇ। ਸ਼ਹਿਰ ਦੇ ਵਿੱਚ ਉਹਨਾਂ ਵੱਲੋਂ ਰੋਡ ਸ਼ੋਅ ਵੀ ਕੱਢਿਆ ਗਿਆ, ਜਿਸ ਦੇ ਦੌਰਾਨ ਰੋਡ ਸ਼ੋਅ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ, ਫੁੱਲ ਮਾਲਾਵਾਂ ਪਹਿਨਾਈਆਂ ਗਈਆਂ। ਪ੍ਰਨੀਤ ਕੌਰ ਵੱਲੋਂ ਲੋਕਾਂ ਦਾ ਸਵਾਗਤ ਸਵੀਕਾਰ ਕੀਤਾ ਅਤੇ ਭਰੋਸਾ ਦਿੱਤਾ ਕਿ ਮੈਨੂੰ ਜਿਤਾ ਕੇ ਤੁਸੀਂ ਲੋਕ ਸਭਾ 'ਚ ਭੇਜੋਗੇ ਤਾਂ ਮੈਂ ਤੁਹਾਡੇ ਹਰ ਕੰਮ ਕਰਾਂਗੀ, ਦੁੱਖ ਸੁੱਖ 'ਚ ਤੁਹਾਡੇ ਖੜੇ ਹੋਵਾਂਗੀ। ਉਹਨਾਂ ਨੇ ਆਪ ਪਾਰਟੀ ਸਰਕਾਰ ਤੇ ਹਮਲਾ ਕਰਦੇ ਕਿਹਾ ਕਿ ਦੋ ਸਾਲ 'ਚ ਰੰਗਲਾ ਪੰਜਾਬ ਨਹੀਂ ਬਣਾ ਸਕੇ, ਹੁਣ ਕੀ ਬਣਾਉਣਗੇ? ਝੂਠ ਬੋਲਦੇ ਹਨ ਇਹ। ਦੂਜੇ ਰਾਜਾਂ ਦੇ ਵਿੱਚ ਤਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੈ, ਗੱਠਜੋੜ ਕਰ ਕੀਤਾ ਹੈ, ਪੰਜਾਬ ਦੇ ਵਿੱਚ ਕਹਿੰਦੇ ਇਕੱਲੇ ਲੜਾਂਗੇ। ਜਿਹੜੀ ਆਪ ਪਾਰਟੀ ਹੈ, ਕਾਂਗਰਸ ਦੀ ਬੀ ਟੀਮ ਹੈ। ਇਹ ਦੋਸ਼ ਵੀ ਮਹਾਰਾਣੀ ਪ੍ਰਨੀਤ ਕੌਰ ਵੱਲੋਂ ਲਾਏ ਗਏ।
ਬੜੇ ਵਧੀਆ ਤਰੀਕੇ ਦੇ ਨਾਲ ਅੱਜ ਮੇਰੀ ਸ਼ੁਰੂਆਤ ਹੋਈ। ਬੀਜੇਪੀ ਜ਼ਰੂਰ ਆਪਣੇ ਪੈਰ ਧਰੂਗੀ, ਆਪਣੀ ਜਿੱਤ ਪ੍ਰਾਪਤ ਕਰੂਗੀ ਔਰ ਦੋ ਹਜ਼ਾਰ ਸਤਾਈ ਦੀ ਤਿਆਰੀ ਹੋਵੇਗੀ ਇੱਥੇ ਆਪਣੀ ਸਰਕਾਰ ਬਣਾਉਣ ਦੀ। ਮੈਨੂੰ ਬਹੁਤ ਖੁਸ਼ੀ ਹੋਈ। ਪਹਿਲੇ ਮੈਂ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਗਈ ਔਰ ਜਿਹੜਾ ਮੇਰਾ ਪਰਿਵਾਰ ਸੀ ਉਹ ਹੁਣ ਮੇਰੇ ਨਾਲ ਹੀ ਸ਼ਾਮਲ ਹੋ ਰਿਹਾ। ਆਪ ਦੀ ਸਰਕਾਰ ਝਾੜੂ ਵਾਲੀ ਇਹ ਗੱਲ ਕਰਦੀ ਹੈ, ਉਹ ਮਾਇਨੇ ਨਹੀਂ ਰੱਖਦੀ, ਕਿਉਂਕਿ ਜੋ ਕਾਂਗਰਸ ਹੈ ਉਹ ਸਾਬਤ ਹੋ ਗਿਆ ਕਿ ਆਪ ਦੀ ਬੀ ਟੀਮ ਹੈ। ਇੱਥੇ ਚਾਹੇ ਆਪਸ ਦੇ ਵਿੱਚ ਕੋਈ ਫਰੈਂਡਲੀ ਮੈਚ ਕਰਦੇ ਹੋਣ, ਕੁਝ ਕਰਦੇ ਹੋਣ, ਬਾਕੀ ਹਿੰਦੁਸਤਾਨ ਦੇ ਵਿੱਚ ਤਾਂ ਉਹਨਾਂ ਨੇ ਇੱਕ ਗੱਠਜੋੜ ਕੀਤੀ ਹੋਈ ਹੈ। ਉਸ ਗੱਠਜੋੜ ਦਾ ਅਸਰ ਇਹਦੇ ਬਾਅਦ ਇੱਥੇ ਵੀ ਪਊਗਾ। ਸੋ ਜੋ ਇਹ ਕਹਿੰਦੇ ਨੇ, ਕਿਸੇ ਗੱਲ ਦੇ ਵਿੱਚ ਸੱਚ ਨਹੀਂ ਹੁੰਦੀ।
ਇਹ ਕਹਿ ਰਹੇ ਸੀ ਰੰਗਲਾ ਪੰਜਾਬ, ਤੁਸੀਂ ਦੋ ਢਾਈ ਸਾਲ ਹੋ ਗਏ ਸਰਕਾਰ ਨੂੰ, ਇਹ ਕਹਿੰਦੇ ਰੰਗਲਾ ਪੰਜਾਬ ਬਣਾਉਣਾ ਹੈ।
ਹਲੇ ਬਣਾਉਣਾ ਹੈ, ਢਾਈ ਸਾਲ 'ਚ ਤਾਂ ਬਣਿਆ ਨਹੀਂ, ਨਾ ਕੋਈ ਅਗਲੇ ਢਾਈ ਸਾਲ ਦੀ ਸਾਨੂੰ ਉਮੀਦ ਹੈ।
ਬੀਜੇਪੀ 'ਚ ਜੁਆਇਨ ਕਰ ਰਹੇ ਹਾਂ ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਬੀਜੇਪੀ ਦੀ ਟਿਕਟ ਦੇ ਕੇ ਪਟਿਆਲੇ ਤੋਂ ਉਹਨਾਂ ਨੂੰ ਕੈਂਡੀਡੇਟ ਬਣਾਇਆ।
ਜਿਹੜੇ ਕਿ ਮੇਰੇ ਪਰਸਨਲ ਪਰਿਵਾਰਕ ਜਿਨ੍ਹਾਂ ਨਾਲ ਸੰਬੰਧ ਨੇ ਕਿ ਮੈਂ ਬੜੇ ਲੰਮੇ ਸਮੇਂ ਤੋਂ ਉਹਨਾਂ ਨਾਲ ਜੁੜਿਆ ਸੀ, ਉਹ ਹਰ ਦੁੱਖ ਤਕਲੀਫ ਦੇ ਵਿੱਚ ਮੇਰੇ ਨਾਲ ਖੜ੍ਹਦੇ ਰਹੇ। ਉਹਨਾਂ ਨੂੰ ਦੇਖਦੇ ਹੋਏ ਕਿ ਮੈਂ ਅੱਜ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਉਹਨਾਂ ਦੀ ਸਪੋਰਟ ਦੇ ਵਿੱਚ ਉਹਨਾਂ ਨੂੰ ਜਿਤਾਉਣ ਵਾਸਤੇ, ਉਹਨਾਂ ਦੀ ਮਦਦ ਕਰਨ ਵਾਸਤੇ ਅੱਜ ਮੈਂ ਬੀਜੇਪੀ ਜੁਆਇਨ।
ਸਾਰਾ ਦਿਖ ਰਿਹਾ ਹੈਗਾ ਵੀ ਸਾਰੀ ਜਨਤਾ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਰਨ ਨੂੰ ਤਿਆਰ ਹੈਗੀ ਹੈ। ਵੋਟਾਂ ਰੱਜ ਕੇ ਪੈਣਗੀਆਂ ਤੇ ਮੈਨੂੰ ਲੱਗਦਾ ਵੀ ਆਉਣ ਵਾਲੀ ਇੱਕ ਤਰੀਕ ਨੂੰ ਔਰ ਚਾਰ ਜੂਨ ਨੂੰ ਜੋ ਰਿਜ਼ਲਟ ਆਣਗੇ, ਮਹਾਰਾਣੀ ਦੇ ਫੇਵਰ 'ਚ। ਪਹਿਲਾਂ ਤਾਂ ਕਦੇ ਇੰਨਾ ਉਤਸ਼ਾਹ ਦੇਖਿਆ ਨਹੀਂ, ਇਸ ਵਾਰ ਬਹੁਤ ਜ਼ਿਆਦਾ ਹੈਗਾ।
ਉਹਦਾ ਵਾਧਾ ਸਾਨੂੰ ਸਮਰਥਨ ਮਿਲਿਆ ਸਮਾਣੇ 'ਚ। ਸਮਾਣੇ 'ਚੋਂ ਅਸੀਂ ਸੱਤਰ ਪਰਸੈਂਟ ਵੋਟ ਲੈ ਕੇ ਜਾਵਾਂਗੇ ਤੇ ਪ੍ਰਨੀਤ ਕੌਰ ਦੀ ਜੀਤ ਅੱਜ ਨਿਸ਼ਚਿਤ ਹੋ ਗਈ।
ਅੱਜ ਸਾਰਾ ਸਮਾਣਾ ਇਦਾਂ ਲੱਗਦਾ ਵੀ ਸਾਰੇ ਹੀ ਵੋਟਾਂ ਮਹਾਰਾਣੀ ਸਾਹਿਬਾਂ ਨੂੰ ਪੈਣਗੀਆਂ, ਮੋਦੀ ਜੀ ਨੂੰ ਪੈਣਗੀਆਂ। ਆਹ ਵੋਟਾਂ ਦਾ ਜਿਹੜਾ ਦੌਰ ਚੱਲ ਰਿਹਾ ਹੈ ਸ਼ਹਿਰ ਦੇ ਵਿੱਚ, ਮੈਨੂੰ ਲੱਗਦਾ ਵੀ ਅੱਸੀ ਪਰਸੈਂਟ ਵੋਟਾਂ ਮਹਾਰਾਣੀ ਸਾਹਿਬਾਂ ਨੂੰ ਪੈਣ ਜਾ ਰਹੀਆਂ ਨੇ ਤੇ ਵੱਧੋ ਵੱਧ ਵੋਟਾਂ ਤੇ ਅਸੀਂ ਇਹਨਾਂ ਨੂੰ ਜਿਤਾਵਾਂਗੇ।
ਦੇਖੋ ਜੀ, ਆਹ ਜਿਹੜਾ ਮਾਹੌਲ ਸਾਹਮਣੇ ਨਜ਼ਰ ਆ ਰਿਹਾ ਹੈ, ਇਸ ਤੋਂ ਸਾਫ਼-ਸਾਫ਼ ਪਤਾ ਚੱਲ ਰਿਹਾ ਹੈ ਕਿ ਦੇਸ਼ ਦੇ ਵਿੱਚ ਮੋਦੀ ਜੀ ਦੀ ਲਹਿਰ ਹੈ, ਪਟਿਆਲਾ ਹਲਕੇ ਦੇ ਵਿੱਚ ਮੋਦੀ ਜੀ ਨਾਲ ਮਹਾਰਾਣੀ ਪ੍ਰਨੀਤ ਕੌਰ ਦੀ ਲਹਿਰ ਹੈ। ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਸੀਟ ਇਸ ਵਾਰ ਜਿੱਤਣ ਜਾ ਰਹੇ ਹਾਂ।
ਇਹ ਰਾਮ ਮੰਦਰ ਦੇ ਨਾਂ ਤੇ ਅੱਜ ਪੂਰਾ ਭਾਰਤ ਮੋਦੀ ਨੂੰ ਜਿਤਾਉਣ ਵਾਸਤੇ ਤਤਪਰ ਹੋਇਆ ਪਿਆ। ਰਾਮ ਮੰਦਰ ਦੇ ਨਾਂ ਤੇ ਵੋਟ ਪਾਊਗੀ, ਪੂਰਾ ਭਾਰਤ ਰਾਮ ਮੰਦਰ ਦੇ ਨਾਂ ਤੇ ਵੋਟ ਪਾਊਗਾ।
ਅੱਜ ਤੁਸੀਂ ਦੇਖੋ, ਸਾਡਾ ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਕਾਰਜਕਰਤਾ, ਚਾਹੇ ਉਹ ਨਵਾਂ ਕਾਰਜਕਰਤਾ ਚਾਹੇ ਪੁਰਾਣਾ ਕਾਰਜਕਰਤਾ, ਅੱਜ ਸੜਕ ਦੇ ਉੱਪਰ ਆ ਕੇ ਮਹਾਰਾਣੀ ਪ੍ਰਨੀਤ ਕੌਰ ਦਾ ਧੰਨਵਾਦ ਵੀ ਕਰ ਰਿਹਾ ਔਰ ਯਕੀਨ ਵੀ ਦਿਵਾ ਰਿਹਾ ਵੀ ਇੱਕ ਜੂਨ ਨੂੰ ਅਸੀਂ ਪ੍ਰਭੂ ਸ੍ਰੀ ਰਾਮ ਦਾ ਨਾਮ ਲੈ ਕੇ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਕਮਲ ਨਿਸ਼ਾਨ ਤੇ ਮੋਹਰ ਲਾ ਕੇ।
ਭਾਰਤੀ ਜਨਤਾ ਪਾਰਟੀ ਚਾਰ ਸੌ ਸੀਟਾਂ ਜਿੱਤ ਰਹੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਮੋਦੀ ਜੀ ਦੀ ਪ੍ਰਧਾਨਗੀ ਦੇ ਵਿੱਚ।
ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ ਬੀਜੇਪੀ ਵਾਸਤੇ।
ਸਾਰਾ ਸ਼ਹਿਰ ਉਮੜਿਆ ਪੜਿਆ, ਸਾਰਾ ਸ਼ਹਿਰ ਉਮੜਿਆ ਪਿਆ, ਸਾਰਾ ਸਮਾਣਾ ਸ਼ਹਿਰ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਆ। ਬੀਜੇਪੀ ਜਿੰਦਾਬਾਦ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.